ਗਰਮੀ ਸਿੰਘ ਜੀ ਅੱਜ ਕਿੱਥੇ ਰਹਿੰਦੇ ਹੋ ਜੀ ਆਪਣੇ ਖਮਾਣੋ ਜੀ ਸਰ ਕੀ ਗੱਲ ਹੋਈ ਆ ਤੁਸੀਂ ਇੱਥੇ ਨਹਿਰ ਤੇ ਆਏ ਹੋ ਨਹਿਰ ਤੇ ਜੀ ਤਾਂ ਅਸੀਂ ਸਾਡਾ ਬੇਟਾ ਸੀਗਾ ਜੀ ਇੱਕ ਮਨਪ੍ਰੀਤ ਸਿੰਘ ਉਹ ਕੱਲ ਬਲ ਕਮਾੜੇ ਆਇਆ ਸੀ ਕਿਹੜਾ ਤੇ ਜਦੋਂ ਲੈਣ ਆਇਆ ਉਹਨੇ ਉਸ ਨੂੰ ਜਵਾਬ ਦੇ ਦਿੱਤੀ ਆ ਜੀ ਤੇ ਉਹ ਤੋਂ ਬਾਅਦ ਜੀ ਉਹ ਕਹਿੰਦਾ ਮੈਂ ਕੰਮ ਤੇ ਜਾਣਾ ਨਹੀਂ ਵੀ ਕੰਮ ਵਾਲਿਆਂ ਨੂੰ ਕਹਿ ਰਹੇਂਗੇ ਅਸੀਂ ਅੱਜ ਕੰਮ ਤੇ ਨਹੀਂ ਜਾਣਾ ਬਈ ਮੈਨੂੰ ਅੱਜ ਕੰਮ ਹੈ ਤੇ ਉਦੋਂ ਬਾਅਦ ਜੀ ਆਪਣੇ ਘਰੋਂ ਚਲੇ ਗਿਆ ਜੀ ਉਦੋਂ ਬਾਅਦ ਜੀ ਅਸੀਂ ਆਪਣਾ ਦੇਖਿਆ ਪਾਲਿਆ ਜੀ ਉਹ ਫੋਨ ਲਾਇਆ ਫੋਨ ਮਤਲਬ ਚੱਕ ਨਹੀਂ ਸੀ ਰਿਹਾ ਜੀ ਹਲਦੀ ਫੋਨ ਲਾ ਰਹੇ ਆ ਤੇ ਫੋਨ ਸਾਨੂੰ ਮਤਲਬ ਅਸੀਂ ਥਾਣੇ ਨੂੰ ਦੱਸਿਆ ਤੇ ਉਸ ਤੋਂ ਬਾਅਦ ਫਿਰ ਥਾਣੇ ਨਾਲ ਲੋਕੇਸ਼ਨ ਗਈ ਜੀ ਲੋਕੇਸ਼ਨ ਤੋਂ ਬਾਅਦ ਜੀ ਫਿਰ ਇੱਥੇ ਆਪਣੇ ਪਾਂਡਾ ਪਾਂਡਾ ਸਾਹਿਬ ਜੀ ਆਪਣੇ ਮੇਰੇ ਲੜਕੇ ਨੂੰ ਲੈ ਕੇ ਨਹਿਰ ਤੇ ਆਈ ਜੀ ਉਦੋਂ ਬਾਅਦ ਦੇ ਬੱਚੀ ਆ ਖਾਲਸਪੁਰਾਲ ਵਾਲਾ ਜਿਹੜਾ ਪੋੜਾ ਹੈ ਉੱਥੇ ਸਕੂਟਰ ਤੇ ਮਤਲਬ ਚੱਪਲਾਂ ਮਿਲੀਆਂ ਹਨ ਤੇ ਜਿਹੜੀ ਆ ਇਹ ਲੜਾਈ ਝਗੜਾ ਜਿੱਥੇ ਕੰਮ ਕਰਦਾ ਸੀ ਉਹਦੇ ਨਾਲ ਸੀ ਜਾਂ ਖੇਡੂ ਖੇਡੂ ਕੋਲ ਚ ਛੱਕਾ ਕੋਲੋਂ ਕਿਹਾ ਸੀ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਹੋਇਆ ਜੀ ਕੱਲ ਇਹ ਗੱਲ ਕਹੀ ਆ ਉਹਨੇ ਵੀ ਮਤਲਬ ਮੈਂ ਅੱਜ ਕੰਮ ਤੇ ਜਾਣਾ ਨਹੀਂ ਵੀ ਮੈਨੂੰ ਅਜ ਕੰਮ ਹੈ ਵੀ ਮੈਂ ਕੰਮ ਵਾਲਿਆਂ ਨੂੰ ਕਹਿੰਦੀ ਵੀ ਮੈਂ ਅੱਜ ਕੰਮ ਤੋਂ ਮੈਸੂਹਾ ਨਹੀਂ। ਪਹਿਲਾਂ ਵੀ ਇਦਾਂ ਕਿਤੇ ਗੈਪ ਰਹਿ ਜਾਂਦਾ ਸੀਗਾ ਜੀ। ਮਤਲਬ ਚਲੇ ਜਾਂਦਾ ਸੀ। ਨਹੀਂ ਜੀ ਪਹਿਲਾਂ ਤਾਂ ਜੀ ਇੱਕ ਵਾਰ ਗਿਆ ਸੀਗਾ ਜੀ ਆ ਗਿਆ ਸੀਗਾ ਜੀ ਵਾਪਸ ਆ ਗਿਆ ਸੀਗਾ ਜੀ। ਇਹ ਵੀ ਆਇਆ ਹੋਇਆ ਸੀਗਾ ਜੀ? ਨਹੀਂ ਜੀ। ਠੀਕ ਹੈ ਜੀ। ਪਰਿਵਾਰ ਚ ਹੋਰ ਕੌਣ-ਕੌਣ ਹੈ ਜੀ? ਪਰਿਵਾਰ ਚ ਇੱਕ ਮੇਰਾ ਲੜਕਾ ਵੀ ਬੜਾ। ਹਮ ਇੱਕ ਇਹਦੀ ਮਾਤਾ ਜੀ ਠੀਕ ਹੈ ਜੀ। ਉਹ ਵੀ ਆਇਆ ਹੋਇਆ ਹੈ ਜੀ? ਨਹੀਂ ਜੀ। ਠੀਕ ਹੈ ਦੋਨੇ ਵੀ ਆਏ ਸੀ। ਨਹੀਂ ਜੀ। ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤਾਂ ਕਹਿੰਦੇ ਹਾਂ ਜੀ ਸਾਡਾ ਲੜਕਾ ਮਤਲਬ ਸਹੀ ਸਲਾਮਤ ਹਾਂਜੀ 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 ਤੇ ਜਿਹੜਾ ਬੇਟਾ ਜਿਹੜਾ ਨੰਨੀ ਤੇ ਉਸਾਬਿਤ ਇਸੇ ਤੱਕ ਆਇਆ ਸੀ ਜੀ ਉਹ ਆਇਆ ਜੀ ਮੇਰੇ ਖਿਆਲ ਨਾਲ ਸਕੂਟਰ ਸੀਗਾ ਜੀ ਅਸੀਂ ਸਕੂਟਰ ਲੈ ਕੇ ਗਏ ਸੀ ਤੇ ਤੁਸੀਂ ਉਹਨਾਂ ਦੇ ਕੰਮ ਵਾਲਿਆਂ ਨੂੰ ਪਤਾ ਸਾ ਵੀ ਕੀ ਗੱਲਬਾਤ ਹੋਈ ਸੀਗੀ ਉਹਨਾਂ ਦੇ ਕੰਮ ਵਾਲਾ ਤਾਂ ਘਰ ਆਇਆ ਸੀਗਾ ਜੀ ਅੱਛਾ ਜੀ ਕੱਲ ਜੀ ਠੀਕ ਹੈ ਜੀ ਉਹ ਨੂੰ ਜਵਾਬ ਦੇਦਾ ਜੀ ਠੀਕ ਹੈ ਹਾਂਜੀ ਮੇਰਾ ਨਾਮ ਲਖਵੀਰ ਸਿੰਘ ਹੈ ਮੇਰਾ ਭਤੀਜਾ ਸੀ ਠੀਕ ਹੈ ਜੀ ਕੀ ਸਾਰੀ ਘਟਨਾ ਵਾਪਰੀ ਹੈ ਜੀ ਘਟਨਾ ਤਾਂ ਜੀ ਕੋਈ ਨਹੀਂ ਵਾਪਰੀ ਸਵੇਰੇ ਕੱਲ ਸਵੇਰੇ ਘਰ ਤੋਂ ਆ ਗਿਆ ਜੀ ਇਹ ਠੀਕ ਹੈ ਜੀ ਮੈਂ ਅੱਜ ਕੰਮ ਤੇ ਨਹੀਂ ਜਾਣਾ ਕੰਮ ਵਾਲੇ ਮੁੰਡੇ ਲੈਣ ਵੀ ਆਏ ਸੀ ਕਹਿੰਦਾ ਮੈਂ ਕੰਮ ਤੇ ਜਾਣਾ ਨਹੀਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਜੀ ਪਤਾ ਨਹੀਂ ਲੰਗ ਸਕੂਟਰ ਲੈ ਕੇ ਆ ਗਿਆ ਜੀ ਪਤਾ ਨਹੀਂ ਕਿਹੜੇ ਟਾਈਮ ਅਸੀਂ ਲੱਭਦੇ ਰਹੇ ਰਿਸ਼ਤੇਦਾਰੀਆਂ ਜਿਵੇਂ ਲੱਭਿਆ ਠੀਕ ਹੈ ਪਰ ਸਾਨੂੰ ਨਹੀਂ ਮਿਲਿਆ ਕਿਤੇ ਠੀਕ ਹੈ ਜੀ ਪਰ ਸਾਨੂੰ ਨਹੀਂ ਮਿਲਿਆ ਕਿਤੇ ਫਿਰ ਅਸੀਂ ਆਲੇ ਦੇਖਦੇ ਰਹੇ ਫਿਰ ਅਸੀਂ ਮਾਣੋ ਥਾਣੇ ਦੇ ਵਿੱਚ ਸਾਡੇ ਪਾਂਡਾ ਜੀ ਗਾ ਸਾਡੇ ਗਮਾਂਡੀਆ ਨਾਲ ਉਹਨਾਂ ਨੂੰ ਦੱਸਿਆ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਫੇਰ ਲੋਕੇਸ਼ਨ ਦੇਖੀ ਉਹ ਕਹਿੰਦੇ ਜੀ ਲੋਕੇਸ਼ਨ ਨਾ ਖਾਸਪਰ ਨਹਿਰ ਦੀ ਦੱਸ ਰਹੇ ਆ ਠੀਕ ਹੈ ਫਿਰ ਉਹਨਾਂ ਨੇ ਆ ਕੇ ਇੱਥੇ ਮੇਰਾ ਭਤੀਜਾ ਨਾਲ ਆਇਆ ਵੱਡਾ ਭਤੀਜਾ ਮੇਰਾ ਤੇ ਉਹਨਾਂ ਨੇ ਆ ਕੇ ਦੇਖਿਆ ਤੇ ਸਕੂਟਰ ਮਿਲਿਆ ਜੀ ਸਾਨੂੰ ਇੱਕ ਉਹਦਾ ਮੋਬਾਈਲ ਕੱਲ੍ਹ ਦੇ ਅਸੀਂ ਫੋਨ ਟਰਾਈ ਕਰ ਰਹੇ ਹਾਂ ਫੋਨ ਲੱਗ ਰਿਹਾ ਜੀ ਕੋਈ ਚੱਕ ਨਹੀਂ ਰਿਹਾ ਫੇਰ ਇੱਥੇ ਆ ਕੇ ਦੇਖਿਆ ਸਾਨੂੰ ਉਹਦਾ ਸਕੂਟਰ ਤੇ ਚੱਪਲਾਂ ਤੇ ਮੋਬਾਈਲ ਮਿਲਿਆ ਜੀ ਅਛਾ ਤੁਹਾਨੂੰ ਸ਼ੱਕ ਹੈ ਜੀ ਵੀ ਉਹਨੇ ਮਤਲਬ ਇਥੇ ਨਹਿਰ ਦੇ ਵਿੱਚ ਛਾਲ ਮਾਰ ਕੇ ਸੁਸਾਈਡ ਕੀਤਾ ਹੋਊਗਾ ਅਸੀਂ ਤਾਂ ਜੀ ਕਹਿ ਨਹੀਂ ਸਕਦੇ ਇਸ ਤਰ੍ਹਾਂ ਵੀ ਸੁਸਾਈਡ ਕਰਿਆ ਜਾਂ ਟਿੰਗ ਹੋਇਆ ਜਾਂ ਬੱਕੀ ਸਪਤਾ ਲੱਗੂ ਪਿਆ ਕਿ ਕਿੱਥੇ ਗਿਆ ਜਾਂ ਕੀ ਗੱਲ ਹੈ ਇੱਥੇ ਜੀ ਤੇ ਹੁਣ ਕੋਲ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਕੋਲ ਸਥਾਨਤਰੀ ਬਸਾ ਦਸਤਾਨ ਦੇ ਸਾਡਾ ਬੇਟਾ ਕਿੱਥੇ ਹੈ ਜਾਂ ਪੁਲਿਸ ਸਾਦ ਮਦਦ ਕਰਨ ਨਾਲ ਜੀ ਤੁਮਨ ਕੀ ਕਰਦੇ ਹੋ ਤੁਸੀਂ ਮੋਂ ਜਤਾ ਹੀ ਆ ਜੀ ਬਸ ਤੁਹਾਨੂੰ ਦੱਸਾਂ ਲਾਦਦਾਨ ਵੀ ਫਟੇ ਹੈਗਾ ਜੇ ਦੇਖਣਾ ਕਾਰਪਾਈ ਕਰਦਾ ਪਤਾ ਲੱਗ ਜਿਵੇਂ ਸਨ